jandialaguru ਵਿੱਚ ਚੋਰਾ ਦੇ ਹੌਸਲੇ ਬੁਲੰਦ। ਕਾਰ ਵਿੱਚ ਆਏ ਪੰਜ ਨਕਾਬਪੋਸ਼ ਚੋਰਾਂ ਨੇ ਬੀਤੀ ਰਾਤ ਐਮਕੇ ਮੈਡੀਕਲ ਸਟੋਰ ਅਤੇ ਦਿਸ਼ਾ ਬੀਜ ਸਟੋਰ ਦੀ ਦੁਕਾਨ ਤੋਂ ਲੱਖਾਂ ਦਾ ਕੈਸ਼ ਚੋਰੀ ਕਰਕੇ ਹੋਏ ਫਰਾਰ। ਇਹ ਸਾਰੀ ਘਟਨਾ cctv ਕੈਮਰੇ ਵਿੱਚ ਹੋਈ ਕੈਦ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। PUBLIC SPOT NEWS ਦੇ ਨਾਲ jandialaguru ਤੋਂ ਮਲਕੀਤ ਸਿੰਘ ਚਿੰਦਾ ਦੀ ਰਿਪੋਰਟ।
ਪਹਿਲਾਂ ਇਹਨਾਂ ਦੀ ਹੋਈ, ਮੁੜ ਕੇ ਸਾਡੀ ਹੋਈ।
ਇਹ ਸਵੇਰੇ ਹੀ ਆਪਣਾ 7, 7:15 ਵਜੇ ਸਾਨੂੰ ਆਈ ਇਨਫੋਰਮੇਸ਼ਨ ਵੀ ਇੱਕ ਖਾਦ, ਖੇਤੀ ਖਾਦ ਸਟੋਰ ਸੀ ਤੇ ਇੱਕ ਮੈਡੀਕਲ ਸਟੋਰ ਸੀ। ਇਹਨਾਂ ਦਾ ਸ਼ਟਰ ਰਾਤ ਦੇ ਟਾਈਮ ਅਰਲੀ ਮਾਰਨਿੰਗ ਤਿੰਨ ਚਾਰ ਅਣਪਛਾਤੇ ਬੰਦੇ ਸੀ, ਮੂੰਹ ਬੰਨੇ ਸੀ, ਸਵਿਫਟ ਗੱਡੀ ਦੇ। ਉਹਨਾਂ ਨੇ ਸ਼ਟਰ ਇਹਨਾਂ ਦਾ ਪੁੱਟ ਕੇ ਤੇ ਇਹਨਾਂ ਦੇ ਦੁਕਾਨਦਾਰਾਂ ਦੇ ਕਹਿਣ ਮੁਤਾਬਕ 1 ਲੱਖ ਰੁਪਈਆ ਇੱਕ ਦੁਕਾਨ ਵਾਲੇ ਕੋਲ ਤੇ 1,25,000 ਦੂਜੇ ਕੋਲ ਕਮੇਟੀਆਂ ਦਾ। ਨਾਲ ਉਹਦੇ cctv ਦਾ ਡੀਵੀਆਰ ਉਹ ਲੈ ਗਏ ਤੇ ਕੈਮਰੇ ਲੈ ਗਏ ਮੈਡੀਕਲ ਸਟੋਰ ਦਾ।
ਮੁੱਢਲੀ ਜਾਂਚ ਵਿੱਚ ਕੀ ਆਇਆ ਸਾਹਮਣੇ?
cctv ਫੁਟੇਜ ਸਾਡੇ ਕੋਲ ਹਾਸਲ ਕੀਤੀ ਹੈ, ਜਿਹਦੇ 'ਚ ਮੂੰਹ ਬੰਨ੍ਹਿਆ ਉਹਨਾਂ ਨੇ, ਗੱਡੀ ਨੂੰ ਫੇਕ ਨੰਬਰ ਲਾਇਆ ਵਾ। ਅਸੀਂ ਕਰ ਰਹੇ ਜਾਂਚ ਅੱਗੇ, ਹੋਰ ਸਾਰੇ ਬਾਜ਼ਾਰ 'ਚ cctv ਫੁਟੇਜ ਚੈੱਕ ਕਰ ਰਹੇ ਹਾਂ ਤੇ ਜਿਹੜੇ ਪਾਸੇ ਗੱਡੀ ਗਈ ਆ ਤੇ ਉਹ ਨਾਕਾਬੰਦੀ ਕਰਾਈ ਹੋਈ ਹੈ। ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈ ਤੇ ਕੋਈ ਨਹੀਂ, ਜਲਦ ਤੋਂ ਜਲਦ।
ਬਾਊ ਜੀ, ਕੀ ਨਾਮ ਆਪਣਾ?
ਮੈਂ ਸੌਰਵ ਜੈਨ ਜੀ, ਦਿਸ਼ਾ ਵੀ ਸਟੋਰ ਦੁਕਾਨ ਦਾ ਮਾਲਕ, ਪੰਜਾਬ ਨੈਸ਼ਨਲ ਬੈਂਕ ਦੇ ਸਾਹਮਣੇ। ਔਰ ਸਵੇਰੇ ਲਗਭਗ ਅਸੀਂ ਸੈਰ ਕਰਨ ਜਾ ਰਹੇ ਸੀ ਦੋਨੇ ਭਰਾ ਤੇ ਵੇਖਿਆ ਦੁਕਾਨ ਦਾ ਸ਼ਟਰ ਥੋੜਾ ਵਿੰਗਾ ਸੀ। ਅਸੀਂ ਫਿਰ ਮੁੜ ਕੇ ਵਾਪਸ ਆਏ ਆ ਤੇ ਸ਼ਟਰ ਵੱਲ ਵੇਖਿਆ, ਸ਼ਟਰ ਬਹੁਤ ਜ਼ਿਆਦਾ ਵਿੰਗਾ ਤੇ ਥੱਲੇ ਤਾਲਾ ਇੱਕ ਟੁੱਟਾ ਪਿਆ ਦਾ ਸੀ।
ਜੀ।
ਅਸੀਂ ਘਰੋਂ ਚਾਬੀਆਂ ਨਾਲ ਦੂਸਰੀ ਦੁਕਾਨ ਦਾ ਸ਼ਟਰ ਖੁਲਾ ਕੇ ਫਿਰ ਅਸੀਂ ਅੰਦਰ ਆਏ ਆ। ਅੰਦਰ ਵੇਖਿਆ ਸਾਡੇ ਗੱਲੇ ਦੇ ਵਿੱਚੋਂ ਜਿਹੜੇ ਡਾਕੂਮੈਂਟ ਆ ਉਹ ਖਿਲਰੇ ਪਏ ਆ ਔਰ ਪੈਸਾ ਜਿਹੜਾ ਸਾਡੀ ਨਕਦੀ ਆ ਉਹ ਸਾਰੀ ਗਾਇਬ ਆ। ਉਸ ਤੋਂ ਬਾਅਦ ਅਸੀਂ ਆਪਣੀ cctv ਫੁਟੇਜ ਦੇ ਵਿੱਚ ਵੇਖਿਆ ਕਿ ਸਾਰੀ ਉਹ 'ਚ ਆ ਗਈ ਆ ਡਿਟੇਲ ਵੀ ਬੰਦੇ ਇਸ ਤਰ੍ਹਾਂ ਆਏ ਆ, ਉਹਨਾਂ ਨੇ ਆਹ ਸਮਾਨ ਕੱਢਿਆ ਗੱਡੀ ਦੇ ਵਿੱਚ। ਤੇ ਉਸ ਤੋਂ ਪਹਿਲਾਂ ਉਹਨਾਂ ਨੇ ਪਿੱਛੇ ਬਾਲਮੀਕੀ ਚੌਂਕ 'ਚ ਐਮਕੇ ਮੈਡੀਕਲ ਸਟੋਰ ਆ, ਉੱਥੇ ਵੀ ਉਹਨਾਂ ਨੇ ਚੋਰੀ ਕੀਤੀ ਆ। ਜੋ ਸੁਣਨ ਚ ਆਇਆ, ਸਾਡੇ ਤੋਂ ਬਾਅਦ ਟਾਂਗਰੇ ਵੀ ਦੋ ਦੁਕਾਨਾਂ ਤੇ ਉਹਨਾਂ ਨੇ ਨਿਸ਼ਾਨਾ ਬਣਾਇਆ ਵਾ, ਉਹ ਸੁਣਨ ਚ ਆਇਆ ਮੇਰੇ। ਬਾਕੀ ਉਹ ਪੰਜ ਬੰਦੇ ਆ ਜੀ ਸਵਿਫਟ ਗੱਡੀ ਦੇ ਵਿੱਚ।
ਕਿੰਨੇ ਬੰਦੇ ਸੀ?
ਪਹਿਲੋਂ ਇੱਕ ਬੰਦਾ ਉਤਰਦਾ ਵਾ, ਫਿਰ ਤਿੰਨ ਬੰਦੇ ਨਾਲ ਆਉਂਦੇ ਆ। ਚਾਰ ਬੰਦੇ ਜਿਹੜੇ ਆ ਸ਼ਟਰ ਚੁੱਕਦੇ ਆ, ਤਿੰਨ ਅੰਦਰ ਵੜਦੇ ਆ, ਸਮਾਨ ਕੱਢ ਕੇ ਫਿਰ ਆਪਣਾ ਉਹ ਲੈ ਜਾਂਦੇ ਆ।
ਬੰਦੇ ਮਗਰੋਂ ਲੱਗਦੇ ਆ ਵੀ ਇਹ ਵਾਕਿਆ ਕ੍ਰਿਮੀਨਲ ਆ ਕਿ?
ਕ੍ਰਿਮੀਨਲ ਜੀ, ਉਹਨਾਂ ਨੇ ਪ੍ਰੋਪਰ ਜਿਹੜੇ ਆ ਮੂੰਹ ਬੰਨੇ ਆ ਔਰ ਦੋ ਬੰਦਿਆਂ ਦੇ ਤਾਂ ਵੇਖਿਆ ਵੀ ਗਲਵਸ ਵੀ ਉਹਨਾਂ ਨੇ ਹੱਥਾਂ ਦੇ ਵਿੱਚ ਪਾਏ ਆ। ਪ੍ਰੋਪਰ ਮਤਲਬ ਕਿ Professional ਬੰਦੇ ਆ ਔਰ ਸਿਰਫ ਉਹਨਾਂ ਨੇ ਪੈਸਾ ਧੇਲਾ ਹੀ ਖੜਿਆ ਵਾ, ਹੋਰ ਕਿਸੇ ਚੀਜ਼ ਨੂੰ ਨਹੀਂ ਕੋਈ, ਜਿਵੇਂ ਸਾਡੇ ਦਵਾਈਆਂ ਪਈਆਂ, ਬੀ ਪਏ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ।
Professional Chor. ਪ੍ਰੋਫੈਸ਼ਨਲ ਚੋਰ।
ਸਰ, ਕਿੰਨੇ ਪੈਸੇ ਲੈ ਗਏ ਆ?
ਸਾਡਾ ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਵਾ ਜੀ।
ਕੀ ਲੱਗਦਾ ਤੁਹਾਨੂੰ ਕਿ ਕੋਈ ਇੱਥੇ ਮਤਲਬ ਪੁਲਿਸ ਪ੍ਰਸ਼ਾਸਨ ਦਾ ਕੋਈ ਹੈ ਨਹੀਂ ਕੋਈ ਜ਼ੋਰ ਜਾਂ ਕੀ ਗੱਲ ਹੈ?
ਪ੍ਰਸ਼ਾਸਨ ਦੀ ਹੋਵੇ ਤੇ ਸ਼ਰੇਆਮ ਵੇਖੋ ਜੀ, 4:30, 4:40 ਤੇ ਕਿੰਨੀ ਦੁਨੀਆ ਸੈਰ ਕਰਦੀ, ਟਰਾਲੀਆਂ ਲੰਘਣ ਦੀਆਂ, ਨਹੀਂ ਤਾਂ ਡਰ ਥੋੜਾ ਜੀ ਉਹਨਾਂ ਨੂੰ। ਸ਼ਰੇਆਮ ਚੋਰੀ ਕੀਤੀ, ਸ਼ਟਰ ਖੁੱਲਿਆ, ਸ਼ਟਰ ਬੰਦ ਕਰਕੇ ਗਏ ਆ ਨਾਲ।
ਅੱਛਾ।
ਹਾਂ, ਮੰਗ ਸਾਡੇ ਤਾਂ ਜਿਹੜਾ ਨੁਕਸਾਨ ਆ ਜੀ ਅਸੀਂ ਉਹ ਆਪਣਾ ਮੰਗਦੇ ਆ।
ਕੀ ਮੰਗ ਕਰਦੇ ਆ ਪੁਲਿਸ ਕੋਲ?
ਹੱਕ ਦੀ ਕਮਾਈ ਆ, ਸਵੇਰੇ 7 ਵਜੇ ਆਈਦਾ, ਰਾਤੀ 9 ਵਜੇ ਘਰ ਜਾਈਦਾ। ਸਾਡਾ ਜੋ ਨੁਕਸਾਨ ਹੋਇਆ ਉਹ ਅਸੀਂ ਉਹੀ ਆਪਣਾ ਮੰਗਦੇ ਆ।
ਕੰਪਲੇਨ ਕਰਤੀ ਪੁਲਿਸ?
ਕੰਪਲੇਂਟ ਹਾਂਜੀ ਸਵੇਰੇ ਕਰ ਰਹੇ ਆ ਜੀ, ਚੌਂਕੀ ਇੰਚਾਰਜ ਵੀ ਆ ਗਏ ਸੀ, ਉਹ
ਜੀ।
ਪ੍ਰਸ਼ਾਸਨ ਨੂੰ ਕੀ ਕਰਨਾ ਚਾਹੀਦਾ ਆਉਣ ਵਾਲੇ ਸਮੇਂ 'ਚ?
ਮੌਕਾ ਵੇਖ ਕੇ ਆ ਗਏ। ਆਉਣ ਵਾਲੇ ਟਾਈਮ ਦੇ ਵਿੱਚ ਜੀ ਜੰਡਿਆਲੇ ਦੇ ਵਿੱਚ ਗਸ਼ਤ ਵਧਾਉਣੀ ਚਾਹੀਦੀ ਆ। ਦਿਨ ਦੀ ਤਾਂ ਚਲੋ ਟ੍ਰੈਫਿਕ ਦਾ ਬੁਰਾ ਹਾਲ ਹੈਗਾ ਹੀ ਹੈਗਾ ਵਾ, ਰਾਤ ਨੂੰ ਵੀ ਇਹਨਾਂ ਨੂੰ ਪੀਸੀਆਰ ਜਿਹੜੀ ਆ ਦੋ ਤਿੰਨ ਬੰਦਿਆਂ ਦੀ ਟੀਮ ਅਲਰਟ ਰਹਿਣੀ ਚਾਹੀਦੀ ਆ, ਜਿਹੜੀ 12 ਘੰਟੇ ਪੂਰੀ ਰਾਤ ਚੱਲੇ ਜੰਡਿਆਲੇ ਦੇ ਵਿੱਚ, ਜਿੰਨੇ ਮਾੜੇ ਹਾਲਾਤ ਆ।
ਕੀ ਨਾਮ ਜੀ ਆਪਣਾ?
ਗੌਰਵ ਬੱਤਰਾ।
ਤੇ ਅੱਜ ਕੀ ਕੀ ਗੱਲ ਹੋਈ ਅੱਜ ਦੁਕਾਨ ਨੂੰ?
ਕੀ ਗੱਲਬਾਤ ਹੈ?
ਚੋਰੀ ਹੋ ਗਈ ਭਾਜੀ ਸਵੇਰੇ 4:30 ਵਜੇ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਲੋਕਾਂ ਨੇ ਫੋਨ ਕੀਤੇ ਵੀ ਤੁਹਾਡੀ ਚੋਰੀ ਹੋ ਗਈ, ਤੁਹਾਡਾ ਟੁੱਟਾ ਪਿਆ।
ਇਹ ਸ਼ਟਰ ਕੀਤਾ ਕੀ ਉਹਨਾਂ ਨੇ ਸ਼ਟਰ ਨੂੰ?
ਸੱਬਲ ਨਾਲ ਹੀ ਨਾਲ ਵਿੰਗਾ ਕਰਤਾ ਬਸ, ਉਹਦਾ ਚੁੱਕ ਕੇ ਅੰਦਰ ਵੜ ਗਏ ਤੇ ਚੋਰੀ ਕਰਕੇ ਲਗਭਗ 1.25 ਲੱਖ ਰੁਪਏ।
ਕੀ ਕੁਛ ਲੈ ਗਏ ਜੀ?
ਕੈਸ਼ ਵੀ ਲੈ ਕੇ ਗੱਲਾਂ ਹੀ।
ਕੈਸ਼, ਹੋਰ ਦਵਾਈਆਂ ਦਾ ਨੁਕਸਾਨ ਵੀ?
ਕੋਈ ਦਵਾਈ ਨੁਕਸਾਨ ਨਹੀਂ। ਇੱਕ ਲੈ ਗਿਆ ਕੈਮਰਾ ਡੀਵੀਆਰ ਤੇ ਨਾਲ ਵਾਈਫਾਈ ਦਾ ਉਹ ਲੈ ਗਏ ਬਾਕਸ।
ਡੀਵੀਆਰ। ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਬਸ ਮੰਗ ਤੇ ਵੇਖੋ ਜੀ, ਸਾਰਾ ਸ਼ਹਿਰ ਮੰਗ ਮੰਗ ਥੱਕ ਗਿਆ, ਪਰ ਕੋਈ ਭਲਾ ਤੇ ਕਿਹਦਾ ਹੋਇਆ ਨਹੀਂ ਸਾਰੇ ਸ਼ਹਿਰ 'ਚ। ਅਜੇ ਤੇ ਸਾਡੇ ਸ਼ਹਿਰ ਦੇ ਮੰਤਰੀ ਵੀ ਸਾਡੇ ਘਰ ਦੇ ਹੀ ਆ, ਤੇ ਪਰ ਮੈਨੂੰ ਲੱਗਦਾ ਨਹੀਂ ਕੋਈ ਸਾਡਾ ਭਲਾ ਹੋਊਗਾ ਕਿਸੇ ਪਾਸੇ।
ਹੋਰ ਵੀ ਕਿਸੇ ਦੀ ਚੋਰੀ ਹੋਈ?
ਤੀਜਾ 20 ਸਟੋਰੀ ਚੋਰੀ ਹੋਈ ਹੈ।
ਉਹ ਸੇਮ ਤੇ ਹੋਈ ਚੀਜ਼ ਕੰਡੀਸ਼ਨ?
ਸੇਮ ਹੈ ਹੀ ਸੇਮ, ਹਾਂਜੀ ਹਾਂਜੀ ਸੇਮ।
ਤੇ ਕੀ ਕੋਈ ਪਤਾ ਲੱਗਾ, ਮਤਲਬ ਕੋਈ ਮਤਲਬ ਸੀਸੀ ਕੈਮਰੇ ਹੋਰ ਕਿਸੇ 'ਚ?
ਉਹ ਸਵਿਫਟ ਗੱਡੀ ਦੇ ਆਏ ਜੇ ਬੰਦੇ, ਚਾਰ ਕੁ ਹੈਗੇ।
ਅੱਛਾ ਅੱਛਾ, ਠੀਕ।
ਅੱਛਾ।